ਜੇ ਕਿਸਮਤ ਸੱਚਮੁੱਚ ਕਿਤੇ ਲਿਖੀ ਹੋਵੇ, ਤਾਂ ਕੀ ਉਹ ਬਦਲੀ ਜਾ ਸਕਦੀ ਹੈ? ਇੱਕ ਪਿੰਡ ਵਿੱਚ ਰਹਿੰਦਾ ਸੀ ਇੱਕ ਨੌਜਵਾਨ ਅਮਨ। ਅਮਨ ਗਰੀਬ ਸੀ, ਪਰ ਸੁਪਨੇ ਵੱਡੇ। ਉਹ ਹਰ ਰੋਜ਼ ਕਹਿੰਦਾ, "ਮੇਰੀ ਕਿਸਮਤ ਹੀ ਖਰਾਬ ਹੈ, ਨਹੀਂ ਤਾਂ ਮੈਂ ਵੀ ਕੁਝ ਬਣ ਸਕਦਾ ਸੀ।" ਪਿੰਡ ਦੇ ਲੋਕ ਕਹਿੰਦੇ, "ਕਿਸਮਤ ਵਾਲਿਆਂ ਨੂੰ ਹੀ ਸਭ ਮਿਲਦਾ ਹੈ।" ਅਮਨ ਇਹ ਗੱਲ ਦਿਲ 'ਚ ਬਿਠਾ ਲੈਂਦਾ। ਇੱਕ ਦਿਨ ਅਮਨ ਨੇ ਸੁਣਿਆ ਕਿ ਪਹਾੜਾਂ ਵਿੱਚ ਇੱਕ ਬਜ਼ੁਰਗ ਸੰਤ ਰਹਿੰਦਾ ਹੈ, ਜੋ ਲੋਕਾਂ ਨੂੰ ਉਹਨਾਂ ਦੀ ਕਿਸਮਤ ਦਾ ਰਾਹ ਦਿਖਾਉਂਦਾ ਹੈ। ਅਮਨ ਨੇ ਸੋਚਿਆ, ਚਲੋ ਆਪਣੀ ਕਿਸਮਤ ਨੂੰ ਮਿਲ ਕੇ ਆਉਂਦਾ ਹਾਂ। ਯਾਤਰਾ ਦੀ ਸ਼ੁਰੂਆਤ। ਰਾਹ ਔਖਾ ਸੀ। ਧੁੱਪ, ਭੁੱਖ, ਥਕਾਵਟ। ਕਈ ਵਾਰ ਮਨ ਕੀਤਾ ਵਾਪਸ ਮੁੜ ਜਾਣ ਦਾ, ਪਰ ਦਿਲ ਨੇ ਕਿਹਾ, ਜਿੱਥੇ ਦਰਦ ਹੈ, ਉੱਥੇ ਹੀ ਸੱਚ ਹੈ। ਸੰਤ ਨਾਲ ਮੁਲਾਕਾਤ। ਸੰਤ ਨੇ ਪੁੱਛਿਆ, "ਕੀ ਲੱਭਣ ਆਇਆ ਹੈ?" ਅਮਨ ਨੇ ਕਿਹਾ, "ਬਾਬਾ ਜੀ, ਆਪਣੀ ਕਿਸਮਤ।" ਸੰਤ ਹੱਸ ਪਏ। ਉਹਨਾਂ ਨੇ ਇੱਕ ਪੱਥਰ ਅਮਨ ਦੇ ਹੱਥ ਵਿੱਚ ਰੱਖ ਕੇ ਕਿਹਾ, "ਇਸ ਨੂੰ 3 ਦਿਨ ਆਪਣੀ ਜੇਬ 'ਚ ਰੱਖ, ਫਿਰ ਵਾਪਸ ਆਈਂ।" 3 ਦਿਨਾਂ ਬਾਅਦ ਅਮਨ ਵਾਪਸ ਆਇਆ। ਸੰਤ ਨੇ ਪੁੱਛਿਆ, "ਪੱਥਰ ਕਿਵੇਂ ਲੱਗਿਆ?" ਅਮਨ ਨੇ ਕਿਹਾ, "ਭਾਰੀ, ਪਰ ਮੈਂ ਸਹਿ ਲਿਆ।" ਸੰਤ ਨੇ ਕਿਹਾ, "ਇਹੀ ਤੇਰੀ ਕਿਸਮਤ ਹੈ।" ਸੱਚ ਦਾ ਖੁਲਾਸਾ। ਸੰਤ ਨੇ ਸਮਝਾਇਆ, ਕਿਸਮਤ ਕੋਈ ਲਿਖੀ ਲਕੀਰ ਨਹੀਂ, ਉਹ ਭਾਰ ਹੈ ਜਿਸ ਨੂੰ ਸਿਰਫ਼ ਮਿਹਨਤ ਵਾਲਾ ਮਨੁੱਖ ਹੀ ਝੱਲ ਸਕਦਾ ਹੈ। ਜੇ ਤੂੰ ਭਾਰ ਝੱਲ ਲਵੇਂ, ਤਾਂ ਕਿਸਮਤ ਵੀ ਤੇਰੇ ਨਾਲ ਚੱਲ ਪੈਂਦੀ ਹੈ। ਬਦਲਾਅ। ਅਮਨ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਪਿੰਡ ਵਾਪਸ ਆਇਆ, ਮਿਹਨਤ ਸ਼ੁਰੂ ਕੀਤੀ, ਹਾਰ ਨਹੀਂ ਮੰਨੀ। ਸਮਾਂ ਲੱਗਿਆ, ਪਰ ਨਤੀਜਾ ਆਇਆ। ਅੱਜ ਅਮਨ ਸਫਲ ਸੀ, ਪਰ ਉਹ ਜਾਣਦਾ ਸੀ, ਕਿਸਮਤ ਉਸਨੇ ਖੁਦ ਬਣਾਈ। ਸਿੱਖਿਆ, ਮੋਰਲ: ਕਿਸਮਤ ਉਹਨਾਂ ਦਾ ਸਾਥ ਦਿੰਦੀ ਹੈ ਜੋ ਆਪਣੇ ਕਰਮਾਂ 'ਤੇ ਭਰੋਸਾ ਰੱਖਦੇ ਹਨ। ਕਿਸਮਤ ਦੀ ਖੋਜ ਨਾ ਕਰੋ, ਆਪਣੇ ਆਪ ਨੂੰ ਬਣਾਓ। ਕਿਸਮਤ ਆਪੇ ਤੁਹਾਡੇ ਪਿੱਛੇ ਆਵੇਗੀ।